ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਆਸਾ ਸ਼ੰਤ ਮਹੱਲਾ ਚੌਥਾ ਘਰ ਦੂਜਾ। ਹਰ ਹਰ ਕਰਤਾ ਦੂਖ ਬਿਨਾਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਯਾਮੀ ਗਰੀਬ ਨਵਾਜ ਜੀ ਨੇ ਕੱਲ ਗੁਰੂ ਤੇ ਸਿੱਖ ਦੀ ਏਕਤਾ ਦੇ ਬਚਨ ਕਹੇ ਹਨ। ਗੁਰੂ ਸਤਿਗੁਰੂ ਨਾਨਕ ਦੇਵ ਸਾਹਿਬ ਜੀ, ਸਿੱਖ ਗੁਰੂ ਅੰਗਦ ਸਾਹਿਬ ਜੀ ਅਤੇ ਸਿੱਖ ਗੁਰੂ ਅਮਰਦਾਸ ਸਾਹਿਬ ਜੀ, ਗੁਰੂ ਸ੍ਰੀ ਗੁਰੂ ਅਮਰਦਾਸ ਅੰਗਦ ਸਾਹਿਬ ਜੀ ਅਤੇ ਸਿੱਖ ਗੁਰੂ ਅਮਰਦਾਸ ਸਾਹਿਬ ਜੀ ਤੇ ਗੁਰੂ ਸ੍ਰੀ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਸਾਹਿਬ ਜੀ, ਸਿੱਖ ਗੁਰੂ ਰਾਮਦਾਸ ਸਾਹਿਬ ਜੀ ਇੱਕੋ ਹੀ ਜੋਤ ਸਰੂਪ ਹਨ। ਇਸੇ ਪ੍ਰਕਾਰ ਦਸਾਂ ਪਾਤਸ਼ਾਹਾਂ ਤੱਕ ਗੁਰੂ ਸਿੱਖੀ ਦਾ ਸੰਬੰਧ ਗੁਰੂ ਸਾਹਿਬ ਜੀ ਨੇ ਚਲਾਇਆ ਹੈ। ਅੱਗੇ ਪੰਜਾਂ ਪਿਆਰਿਆਂ ਨੂੰ ਗੁਰੂ ਕਲਗੀਧਰ ਜੀ ਨੇ ਆਪਣੇ ਹਸਤ ਕਮਲਾਂ ਨਾਲ ਅੰਮ੍ਰਿਤ ਛਕਾ ਕੇ ਫਿਰ ਉਹਨਾਂ ਦੇ ਪਾਸੋਂ ਆਪ ਅੰਮ੍ਰਿਤ ਪ੍ਰਾਪਤ ਕੀਤਾ ਹੈ। ਇਸ ਪ੍ਰਕਾਰ ਗੁਰ ਚੇਲੇ ਕੀ ਸੰਧ ਮਿਲਾਏ, ਗੁਰੂ ਤੇ ਸਿੱਖ ਦੀ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਖਾਲਸੇ ਨੂੰ ਗੁਰੂ ਸਰੂਪ ਬਣਾਇਆ ਹੈ। ਆਪ ਗੁਰੂ ਮਹਾਰਾਜ ਸਾਹਿਬ ਜੀ ਗੁਰੂ ਰੂਪ ਹੋ ਕੇ ਸਿੱਖਾਂ ਨੂੰ ਬਖਸ਼ਿਸ਼ ਕੀਤੀ ਹੈ। ਇਹ ਸਤਿਗੁਰੂ ਦੇ ਘਰ ਦੀ ਮਰਜ਼ਾਦਾ ਹੀ ਹੈ ਕਿ ਸਿੱਖ ਨੂੰ ਗੁਰੂ ਨੇ ਆਪ ਦਾ ਸਰੂਪ ਬਣਾ ਲੈਣਾ। ਅਤੇ ਦੁਨੀਆ ਦੇ ਜੋ ਈਸਾਈਆਂ ਦੇ ਮਤ ਹੈ, ਉਸ ਨੇ ਈਸੇ ਜੀ ਨੇ ਇੰਜੀਲ ਦੇ ਅੰਦਰ ਲਿਖਿਆ ਹੈ ਕਿ ਹੇ ਈਸਾਈਓ, ਤੁਸੀਂ ਮੇਰੀਆਂ ਭੇਡਾਂ ਹੋ ਤੇ ਮੈਂ ਤੁਹਾਡਾ ਅਜਾਲੀ ਹਾਂ। ਪਰ ਇਹ ਗੁਰੂ ਨਾਨਕ ਦੇ ਘਰ ਦਾ ਮਤ ਇਹ ਹੈ। ਹਜ਼ੂਰ ਨੇ ਇਹ ਬਚਨ ਕਹੇ ਹੈ ਗੁਰੂ ਕਲਗੀਧਰ ਜੀ ਨੇ, ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਇਹਨਾਂ ਖਾਲਸੇ ਦੀ ਕਿਰਪਾ ਕਰਕੇ ਇਨਹੀ ਕੇ ਪ੍ਰਸਾਦ ਸੋ ਜੁੱਧ ਜਿੱਤੇ, ਇਹਨਾਂ ਦੀ ਕਿਰਪਾ ਦੇ ਨਾਲ ਵਿਦਿਆ ਪੜ੍ਹੀ, ਇਹਨਾਂ ਦੀ ਕਿਰਪਾ ਦੇ ਨਾਲ ਘਰ ਭਰੇ, ਇਹਨਾਂ ਦੀ ਕਿਰਪਾ ਦੇ ਨਾਲ ਸਭ ਕੁਝ ਸਾਡੇ ਘਰ ਵਿੱਚ ਹੈ। ਸੋ ਇਨਹੀ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਹ ਸੇ ਗਰੀਬ ਕਰੋਰ ਪਰੇ। ਇਹ ਸਿੱਖਾਂ ਨੂੰ ਵਡਿਆਈ ਸਤਿਗੁਰਾਂ ਨੇ ਦਿੱਤੀ ਹੈ। ਖਾਲਸਾ ਗੁਰੂ, ਗੁਰੂ ਖਾਲਸਾ ਦਸਮ ਸਰੂਪ ਜਿਵੇਂ ਕੀਤਾ ਹੈ, ਇਹ ਇੱਕੋ ਹੀ ਉਪਦੇਸ਼ ਗੁਰੂ ਸਾਹਿਬ ਜੀ ਨੇ ਇਸ ਪ੍ਰਕਾਰ ਸਿੱਖ ਤੇ ਗੁਰੂ ਦੀ ਏਕਤਾ ਵਾਲਾ ਉਪਦੇਸ਼ ਮਹਾਰਾਜ ਸਾਹਿਬ ਜੀ ਨੇ ਚਲਾਉਣਾ ਕੀਤਾ ਹੈ। ਪਰਮੇਸ਼ਰ ਦਾ ਨਾਮ ਦਾ ਮੰਤਰ ਹਿਰਦੇ 'ਚ ਦੇ ਕੇ ਇਉਂ ਸੁਤੇ ਸਿੱਧ ਗੁਰੂ ਸਾਹਿਬ ਜੀ ਕਹਿੰਦੇ, ਗੁਰੂ ਰਾਮਦਾਸ ਜੀ ਕਹਿੰਦੇ ਹੈ, ਵਾਹਿਗੁਰੂ ਨਾਲ ਮਿਲਾਪ ਹੁੰਦਾ ਹੈ। ਇਹ ਕੱਲ ਸ਼ੰਤ ਸਮਾਪਤ ਕਰਕੇ ਹੁਣ ਮਹਾਰਾਜ ਸਤੋਤਰ ਰੂਪ ਸ਼ੰਤ ਉਚਾਰਨ ਕਰਦੇ ਵਾਹਿਗੁਰੂ ਦੇ। ਇੱਕੋ ਦੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਆਸਾ ਰਾਗ ਵਿੱਚ ਸ਼ੰਤ ਜਸ ਰੂਪ ਸੰਗੀਤ ਤੇ ਕਾਵਿ ਦੇ ਵਿੱਚ ਮਿਲੇ ਹੋਏ ਸ਼ੰਤ ਉਚਾਰਨ ਕਰਦੇ ਚੌਥੇ ਪਾਤਸ਼ਾਹ ਜੀ ਦੂਜੇ ਘਰ ਸੁਰਤਾਰ ਦੇ ਅੰਦਰ।
ਹਰ ਹਰ ਕਰਤਾ ਦੂਖ ਬਿਨਾਸਨ।
ਹੇ ਸੱਚੇ ਪਾਤਸ਼ਾਹ ਜੀ, ਹਰ ਹਰ ਪਰਮੇਸ਼ਰ ਦੇ ਨਾਮ ਦਾ ਮਹੱਤਵ ਕੀ ਹੈ? ਹਜ਼ੂਰ ਕਹਿੰਦੇ ਜੋ ਹਰੀ ਸਾਰਿਆਂ ਪਾਪਾਂ ਦਾ ਹਾਰਕ ਹੈ, ਹਰੀ ਜੋ ਸਾਰਿਆਂ ਦੇ ਅੰਦਰ ਚੇਤਨ ਸੱਤਾ ਦੀ ਹਰਿਆਵਲਤਾ ਦੇਣ ਵਾਲਾ ਹੈ ਅਤੇ ਸਾਰੇ ਜਗਤ ਦਾ ਕਰਤਾ ਹੈ, ਸਾਰਿਆਂ ਦੇ ਦੁੱਖਾਂ ਨੂੰ ਵਿਸਾਰਨ ਵਿਦਿਆ ਕਰਨ ਵਾਲਾ ਹੈ। ਜੋ ਹਰ ਹਰ ਪਰਮੇਸ਼ਰ ਦੇ ਨਾਮ ਦਾ ਅਭਿਆਸ ਕਰਦਾ ਹੈ, ਉਹਨਾਂ ਦੁੱਖਾਂ ਨੂੰ ਵਿਦਿਆ ਕਰ ਦਿੰਦਾ ਪਰਮੇਸ਼ਰ।
ਪਤਿਤ ਪਾਵਨ ਹਰ ਨਾਮ ਜੀਉ।
ਜਿਹੜੇ ਪਾਪੀ ਅਜਾਮਲ ਵਰਗੇ ਗਨਕਾ ਆਦਿਕ ਸੀਗੇ, ਉਹਨਾਂ ਨੂੰ ਵੀ ਪਾਵਨ ਕਰਤਾ, ਪਵਿੱਤਰ ਕਰਤਾ, ਐਸਾ ਪਰਮੇਸ਼ਰ ਦਾ ਨਾਮ ਹੈ ਇਹ ਪਿਆਰੇ ਜੀ।
ਹਰ ਸੇਵਾ ਭਾਈ ਪਰਮ ਗਤ ਪਾਈ।
ਜਿਨ੍ਹਾਂ ਜਨਾਂ ਨੂੰ ਹਰੀ ਅਕਾਲ ਪੁਰਖ ਦੀ ਸੇਵਾ ਭਗਤੀ ਭਾ ਗਈ ਹੈ, ਉਹਨਾਂ ਨੂੰ ਪਰਮ ਗਤੀ ਕੇਵਲ ਮੋਖ ਦੇ ਤਾਈਂ ਪਾ ਲਿਆ ਹੈ।
ਹਰ ਊਤਮ ਹਰ ਹਰ ਕਾਮ ਜੀਉ।
ਹਰ ਇੱਕ ਕੰਮਾਂ ਦੇ ਵਿੱਚੋਂ ਜਿੰਨੇ ਕੰਮ ਕਰਨੇ ਹੈ, ਕੋਈ ਪਰਉਪਕਾਰ ਦੇ, ਆਪਣਾ ਵਿਗਾੜ ਬਰਾਨਾ ਸਾਂਢੇ, ਆਪਣਾ ਵਿਗਾੜ ਕੇ ਪਰਾਏ ਕੰਮ ਸਵਾਰਨੇ, ਇਹ ਜਿੰਨੇ ਹਰੇਕ ਪ੍ਰਕਾਰ ਦੇ ਕੰਮ ਹੈ, ਉਹਨਾਂ ਸਾਰਿਆਂ ਕੰਮਾਂ 'ਚੋਂ ਹਰ ਹਰ ਪਰਮੇਸ਼ਰ ਦੇ ਨਾਮ ਦਾ ਜਿਹੜਾ ਕਮਾਉਣਾ ਹੈ, ਇਹ ਹਰੇਕ ਸਮੇਂ ਵਿੱਚ ਮਨ ਕਰਕੇ, ਬਾਣੀ ਕਰਕੇ, ਸਰੀਰ ਕਰਕੇ, ਇਹ ਸਭ ਤੋਂ ਉੱਤਮ ਕੰਮ ਹੈ ਇਹ ਪਿਆਰੇ ਜੀ।
ਹਰ ਊਤਮ ਕਾਮ ਜਪੀਐ ਹਰ ਨਾਮ।
ਹਰੇਕ ਕੰਮਾਂ ਵਿੱਚੋਂ ਉੱਤਮ ਕਾਰਜ ਹੈ ਜੋ ਪਰਮੇਸ਼ਰ ਦੇ ਨਾਮ ਦਾ ਜਪਣਾ ਕਰਨਾ ਹੈ।
ਹਰ ਜਪੀਐ ਅਸਥਿਰ ਹੋਵੈ।
ਜੇ ਕਰਕੇ ਮਹਾਰਾਜ ਦੇ ਨਾਮ ਨੂੰ ਜਪੀਏ, ਚਿੱਤ ਸਥਿਤ ਹੋ ਜਾਂਦਾ ਹੈ, ਇਹ ਜੂਨਾਂ 'ਚ ਭਟਕਣ ਤੋਂ ਹਟ ਜਾਂਦੀ ਹੈ ਬਿਰਤੀ।
ਜਨਮ ਮਰਨ ਦੋਵੈ ਦੁਖ ਮੇਟੇ।
ਮਹਾਰਾਜ ਦਾ ਨਾਮ ਜਨਮ ਦੇ ਦੁੱਖ ਨੂੰ ਵੀ, ਮਰਨ ਦੇ ਦੁੱਖ ਨੂੰ ਵੀ, ਦੋਹਾਂ ਦੁੱਖਾਂ ਨੂੰ ਮੇਟ ਦਿੰਦਾ ਹੈ।
ਸਹਜੇ ਹੀ ਸੁਖ ਸੋਵੈ।
ਨਿਰਜਤਨੀ ਸੁਖ ਦੇ ਵਿੱਚ ਬਿਰਾਜਮਾਨ ਹੁੰਦਾ ਹੈ ਨਿਰਵਿਕਲਪ ਸਮਾਧ ਵਿੱਚ।
ਹਰ ਹਰ ਕਿਰਪਾ ਧਾਰਹੁ ਠਾਕੁਰ।
ਹੇ ਹਰ ਹਰ ਪਰਮੇਸ਼ਰ, ਸਾਰਿਆਂ ਨੂੰ ਹਰੇ ਭਰੇ ਕਰਨ ਵਾਲੇ ਠਾਕੁਰ ਸਰਬ ਕੇ ਸੁਆਮੀ, ਸਾਡੇ ਤੇ ਆਪ ਕਿਰਪਾ ਦ੍ਰਿਸ਼ਟੀ ਕਰੋ ਜੀ।
ਹਰ ਜਪੀਐ ਆਤਮ ਰਾਮ ਜੀਉ।
ਹੇ ਹਰੀ ਸਰਬ ਕੇ ਆਪਣਾ ਆਪ ਰੂਪ, ਹੇ ਸਾਰਿਆਂ 'ਚ ਰਮੇ ਹੋਏ ਆਤਮਾ ਰਾਮ, ਆਪ ਦੇ ਨਾਮ ਨੂੰ ਹਰ ਵਕਤ ਜਪਣਾ ਕਰੀਏ। ਹੇ ਹਰੀ,
ਹਰ ਹਰ ਕਰਤਾ ਦੂਖ ਬਿਨਾਸਨ।
ਹੇ ਹਰ ਹਰ ਪਰਮੇਸ਼ਰ, ਸਾਰੇ ਜਗਤ ਦਾ ਕਰਤਾ ਹੈ ਅਤੇ ਸਾਰਿਆਂ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ,
ਪਤਿਤ ਪਾਵਨ ਹਰ ਨਾਮ ਜੀਉ।
ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਹਰੀ ਤੇਰਾ ਨਾਮ ਹੈ ਪਿਆਰੇ ਜੀ।
ਹਰ ਨਾਮ ਪਦਾਰਥ ਕਲ ਜੁਗ ਊਤਮ।
ਇਹ ਹਰੀ ਦਾ ਨਾਮ ਪਦਾਰਥ ਹੈ ਤਾਂ ਸਾਰਿਆਂ ਯੁੱਗਾਂ 'ਚ ਹੀ ਉੱਤਮ, ਪਰ ਕਲਯੁਗ 'ਚ ਹੋਰ ਯੋਗ ਦੀ, ਜੱਗ ਦੀ, ਤਪ ਦੀ ਗੁੰਜਾਇਸ਼ ਨਹੀਂ, ਇਹ ਉਹਨਾਂ ਕਰਕੇ ਕਲਿਆਣ ਨਹੀਂ ਹੁੰਦੀ। ਮਹਾਰਾਜ ਦਾ ਨਾਮ ਹੀ ਉੱਤਮ ਹੈ ਕਲਿਆਣ ਕਰਨ ਨੂੰ, ਕਲ ਕੇਵਲ ਨਾਮ ਆਧਾਰ ਹੈ।
ਹਰ ਜਪੀਐ ਸਤਿਗੁਰ ਭਾਏ ਜੀਉ।
ਹੇ ਭਾਈ, ਹਰੀ ਦੇ ਨਾਮ ਨੂੰ ਸਤਿਗੁਰਾਂ ਦੇ ਭਾਇ ਅਨੁਸਾਰ ਹੋ ਕੇ ਜਪਿਆ ਜਾਂਦਾ ਹੈ।
ਸਤਿਗੁਰਾਂ 'ਚ ਪ੍ਰੇਮ ਕਰਕੇ ਜਪਿਆ ਜਾਂਦਾ ਹੈ ਪਿਆਰੇ ਜੀ।
ਗੁਰਮੁਖ ਹਰ ਪੜੀਐ ਗੁਰਮੁਖ ਹਰ ਸੁਣੀਐ,
ਗੁਰਮੁਖਾਂ ਦੀ ਸੰਗਤ ਕਰਕੇ ਹਰੀ ਦੇ ਨਾਮ ਦੀ ਪੜ੍ਹਾਈ ਪੜ੍ਹੀਏ, ਗੁਰਮੁਖਾਂ ਦੀ ਸੰਗਤ ਕਰਕੇ ਹਰੀ ਦੇ ਨਾਮ ਨੂੰ ਹੀ ਸਰਵਣ ਕਰੀਏ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ।
ਹਰ ਜਪਤ ਸੁਣਤ ਦੁਖ ਜਾਏ ਜੀਉ।
ਜੋ ਹਰੀ ਦੇ ਨਾਮ ਨੂੰ ਜਪਦੇ ਆ ਪ੍ਰੀਤ ਰੂਪੀ ਰਸਨਾ ਨਾਲ, ਜੋ ਸਰਧਾ ਤੇ ਵਿਸ਼ਵਾਸ ਰੂਪੀ ਕੰਨਾਂ ਨਾਲ ਸੁਣਦੇ ਆ, ਉਹਨਾਂ ਦੁੱਖ ਸਾਰਿਆਂ ਦੇ ਚਲੇ ਜਾਂਦੇ ਹੈ ਪਿਆਰੇ ਜੀ।
ਹਰ ਹਰ ਨਾਮ ਜਪਿਆ ਦੁਖ ਬਿਨਸਿਆ,
ਜਿਨ੍ਹਾਂ ਜਿਨ੍ਹਾਂ ਨੇ ਹਰੀ ਦੇ ਹਰ ਹਰ ਨਾਮ ਨੂੰ ਜਪਿਆ ਹੈ, ਉਹਨਾਂ ਦਾ ਅਗਿਆਨ ਜਨ ਜਿੰਨਾ ਦੁੱਖ ਹੈ ਸਭ ਨਾਸ ਹੋ ਗਿਆ।
ਹਰ ਨਾਮ ਪਰਮ ਸੁਖ ਪਾਇਆ।
ਪਰਮੇਸ਼ਰ ਦੇ ਨਾਮ ਕਰਕੇ ਪਰਮ ਵੱਡਾ ਸੁੱਖ ਜੋ ਬ੍ਰਹਮਾਨੰਦ ਹੈ ਉਸ ਨੂੰ ਪਾਉਣਾ ਕੀਤਾ।
ਸਤਿਗੁਰ ਗਿਆਨ ਬਲਿਆ ਘਟ ਚਾਨਣ,
ਸਤਿਗੁਰੂ ਸਾਹਿਬ ਜੀ ਦਾ ਗਿਆਨ ਰੂਪੀ ਦੀਵਾ ਜਿਨ੍ਹਾਂ ਦੇ ਹਿਰਦੇ ਦੇ ਅੰਦਰ ਬਲਿਆ ਹੈ, ਉਹਨਾਂ ਤਾਈਂ ਚਾਨਣ ਪ੍ਰਕਾਸ਼ ਕਰ ਦਿੱਤਾ ਹੈ। ਸਾਰੀ ਸ੍ਰਿਸ਼ਟੀ ਦੇ ਅਗਿਆਨ ਦਾ ਹਨੇਰਾ ਮੇਟ ਕੇ ਸਾਰੇ 'ਚ ਬ੍ਰਹਮ ਰੂਪ ਦਾ ਹੀ ਪ੍ਰਕਾਸ਼ ਹੋ ਗਿਆ ਹੈ, ਸਵੈਂ ਪ੍ਰਕਾਸ਼ ਸਰੂਪ ਦਾ।
ਅਗਿਆਨ ਅੰਧੇਰ ਗਵਾਇਆ।
ਉਸ ਗਿਆਨ ਰੂਪੀ ਦੀਵੇ ਨੂੰ ਬਲ ਕਰਕੇ ਪ੍ਰਕਾਸ਼ ਕਰਕੇ ਹਿਰਦਿਆਂ ਚਾਨਣ ਕਰਕੇ ਪ੍ਰਕਾਸ਼ ਅਪਰੋਖ ਗਿਆਨ ਦਾ, ਅਗਿਆਨ ਦਾ ਜਿਹੜਾ ਅਵਰਨ ਸ਼ਕਤੀ ਰੂਪ ਹਨੇਰਾ ਸੀ, ਇਹ ਵਿਖੇਪ ਸ਼ਕਤੀ ਰੂਪ ਨਾਨਾ ਪੁਣਾ ਸੀ, ਉਹ ਸਾਰਾ ਗਵਾਤਾ।
ਹਰ ਹਰ ਨਾਮ ਤਿਨੀ ਆਰਾਧਿਆ,
ਉਹਨਾਂ ਪੁਰਖਾਂ ਨੂੰ ਭਾਈ ਹਰੀ ਦੇ ਹਰ ਹਰ ਨਾਮ ਨੂੰ ਅਰਾਧਿਆ ਦਿਲ ਦੀ ਭਾਵਨਾ ਨਾਲ ਯਾਦ ਕੀਤਾ ਹੈ,
ਜਿਨ ਮਸਤਕ ਧੁਰ ਲਿਖ ਪਾਏ ਜੀਉ।
ਜਿਨ੍ਹਾਂ ਦੇ ਨਿਸ਼ਕਾਮ ਕਰਮ ਵੇਖ ਕੇ ਮੱਥੇ ਤੇ ਧੁਰੋਂ ਆਦਿ ਤੋਂ ਪਰਮੇਸ਼ਰ ਨੂੰ ਲਿਖਤ ਪਾ ਦਿੱਤੀ ਹੈ ਕਿ ਇਸ ਜਨਮ ਵਿੱਚ ਇਹ ਪਰਮੇਸ਼ਰ ਦੇ ਨਾਮ ਨੂੰ ਅਰਾਧਣਗੇ।
ਹਰ ਨਾਮ ਪਦਾਰਥ ਕਲ ਯੁਗ ਊਤਮ,
ਇਉਂ ਭਾਈ ਪਰਮੇਸ਼ਰ ਦਾ ਨਾਮ ਪਦਾਰਥ ਹੈ, ਸਾਰੇ ਪਦਾਰਥਾਂ ਤੋਂ ਕਲਯੁਗ ਵਿੱਚ ਉੱਤਮ ਹੈ।
ਹਰ ਜਪੀਐ ਸਤਿਗੁਰ ਭਾਏ ਜੀਉ।
ਭਾਈ ਸਤਿਗੁਰੂ ਦੇ ਭਾਇ ਅਨੁਸਾਰ ਹੋ ਕੇ ਹਰੀ ਦਾ ਨਾਮ ਜਪੀਦਾ ਹੈ।
ਹਰ ਹਰ ਮਨ ਭਾਇਆ ਪਰਮ ਸੁਖ ਪਾਇਆ,
ਜਿਨ੍ਹਾਂ ਦੇ ਮਨ 'ਚ ਹਰ ਹਰ ਪਰਮੇਸ਼ਰ ਭਾ ਗਿਆ ਹੈ, ਉਹਨਾਂ ਨੂੰ ਪਰਮ ਸੁਖ ਬ੍ਰਹਮਾਨੰਦ ਵੱਡੇ ਸੁਖ ਨੂੰ ਪਾ ਲਿਆ ਹੈ।
ਹਰ ਲਾਹਾ ਪਦ ਨਿਰਬਾਣ ਜੀਉ।
ਉਹਨਾਂ ਨੂੰ ਹਰੇਕ ਲਾਹਿਆਂ ਵਿੱਚੋਂ ਹਰੀ ਦੀ ਨਿਰਵਾਣ ਪਦਵੀ ਜੋ ਬੰਧਨਾਂ ਤੋਂ ਰਹਿਤ ਪਦਵੀ ਹੈ, ਅਤੇ ਉਸ ਪਦਵੀ ਦਾ ਜਿਸ ਵਿੱਚ ਕੋਈ ਬਾਣ ਆਦਤ ਨਹੀਂ ਹੈ, ਸਾਰੀਆਂ ਬਾਣਾਂ ਤੋਂ ਆਦਤ ਰਹਿਤ ਹੋ ਕਰਕੇ ਹਰੀ ਨਿਰਵਾਣ ਬੰਧਨਾਂ ਤੋਂ ਰਹਿਤ ਹਰੀ ਦੀ ਪਦਵੀ ਨੂੰ ਪ੍ਰਾਪਤ ਕੀਤਾ ਉਹਨਾਂ ਨੇ। ਪਿਆਰੇ ਜੀ, ਵਸਿਸ਼ਟ ਜੀ ਨਿਰਵਾਣ ਪ੍ਰਕਰਨ ਇੱਕ ਛਟਾ ਲਿਖਿਆ ਹੋਇਆ, ਉਹਦੇ 'ਚ ਨਿਰਵਾਣ ਹੋਣ ਦੇ ਬਚਨ ਕਹੇ ਹਨ। ਜਿਸ ਪ੍ਰਕਾਰ ਸੰਸਾਰ ਦਾ ਭਾਵ ਕਰਕੇ ਆਪਣੇ ਚੇਤਨ ਮਾਤਰ ਨੂੰ ਵੇਖੀਦਾ ਹੈ, ਤਿਨਾਂ ਨੂੰ ਐਸਾ ਹਰ ਪਾਇਆ।
ਹਰ ਲਾਹਾ ਪਦ ਨਿਰਬਾਣ ਜੀਉ।
ਉਹਨਾਂ ਨੂੰ ਹਰੀ ਦੇ ਨਿਰਵਾਣ ਪਦਵੀ ਦਾ ਲਾਹਾ ਪ੍ਰਾਪਤ ਹੋਇਆ ਹੈ ਪਿਆਰੇ ਜੀ।
ਹਰ ਪ੍ਰੀਤ ਲਗਾਈ ਹਰ ਨਾਮ ਸਖਾਈ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਨੇ ਹਰੀ ਦੇ ਨਾਮ ਦੀ ਪ੍ਰੀਤੀ ਲਾਤੀ ਹੈ, ਉਹਨਾਂ ਨੂੰ ਪਰਮੇਸ਼ਰ ਦਾ ਨਾਮ ਸਖਾ ਪਿਆਰਾ ਸੁਖਦਾਇਕ ਹੋਇਆ ਹੈ।
ਭ੍ਰਮ ਚੂਕਾ ਆਵਣ ਜਾਣ ਜੀਉ।
ਉਹਨਾਂ ਦਾ ਜਿਹੜਾ ਭਰਮ ਸੀ ਨਾ, ਭੇਦ ਭਰਮ, ਕਰਤੱਦ ਭਰਮ ਆਦਿਕ ਪੰਜ ਪ੍ਰਕਾਰ ਦਾ ਭਰਮ ਚੱਕਿਆ ਗਿਆ ਤੇ ਆਉਣ ਜਾਣ ਦਾ, ਜੰਮਣ ਮਰਨ ਦਾ ਭਰਮ ਵੀ ਨਾਲ ਹੀ ਨਿਵਰਤ ਹੋ ਗਿਆ। ਇਹ ਪਿਆਰੇ ਜੀ, ਆਉਣਾ ਜਾਣਾ ਵੀ ਮਿਟ ਗਿਆ, ਜੰਮਣਾ ਮਰਨਾ,
ਆਵਣ ਜਾਣਾ ਭ੍ਰਮ ਭਉ ਭਾਗਾ।
ਆਉਣਾ ਜਾਣਾ, ਜੰਮਣਾ ਮਰਨਾ ਵੀ ਮਿਟ ਗਿਆ। ਭਰਮ ਜਿਹੜਾ ਸੀ ਬ੍ਰਹਮ ਤੋਂ ਭਿੰਨ ਆਪਣੇ ਆਪ ਨੂੰ ਸੱਤ ਮੰਨੀ ਬੈਠੇ ਸੀ, ਜਗਤ ਨੂੰ ਸੱਤ ਮੰਨੀ ਬੈਠੇ ਸੀ। ਪਹਿਲਾਂ ਭੇਦ ਭਰਮ ਵੀ ਪੰਜ ਪ੍ਰਕਾਰ ਦਾ ਹੈ, ਜੀਵ ਈਸ਼ ਦਾ ਭੇਦ, ਜੀਵ ਜੜ ਦਾ ਭੇਦ, ਜੜ ਜੜ ਦਾ ਭੇਦ, ਜੀਵ ਜੀਵ ਦਾ ਭੇਦ ਅਤੇ ਈਸ਼ ਜੜ ਦਾ ਭੇਦ ਇਤਿਆਦਿਕ ਜਿਹੜਾ ਪੰਜ ਪ੍ਰਕਾਰ ਦਾ ਭਰਮ ਸੀ, ਬਹੁਤ ਸੱਤ ਪ੍ਰਕਾਰ ਦਾ ਹੀ ਸਾਰਾ ਭੱਜ ਗਿਆ, ਨਿਵਰਤ ਹੋ ਗਿਆ।
ਹਰ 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 ਗੁਣ ਗਾਇਆ।
ਹਰੀ ਜੋ ਸਾਰਿਆਂ ਦੇ ਪਾਪਾਂ ਦਾ ਹਾਰਕ ਹੈ, ਹਰੀ ਜੋ ਸਾਰਿਆਂ ਦੇ ਚਾਹੀ ਚੇਤਨ ਸਤਨ ਹਰਿਆਵਲਤਾ ਦੇਣ ਵਾਲਾ, ਤਿਸ ਦੇ ਗੁਣਾਂ ਨੂੰ ਗਾਉਣਾ ਕੀਤਾ।
ਜਨਮ ਜਨਮ ਕੇ ਕਿਲਵਿਖ ਦੁਖ ਉਤਰੇ।
ਇੱਕ ਜਨਮ ਦੇ ਕੀ ਜਨਮਾਂ ਜਨਮਾਂਤਰਾਂ ਦੇ ਕਿਲਵਿਖ ਚਾਰ ਪ੍ਰਕਾਰ ਦੇ ਪਾਪ, ਸੋਨੇ ਦੀ ਚੋਰੀ ਕਰਨੀ, ਗੁਰ ਤਲਪਾ ਗਮਨ ਕਰਨਾ ਅਤੇ ਬ੍ਰਹਮ ਨੂੰ ਮਾਰਨਾ ਤੇ ਗਊ ਮਾਰਨੀ, ਕੰਨਿਆ ਮਾਰਨੀ ਇਤਿਆਦਿਕ ਜਿਹੜੇ ਚਾਰ ਪਾਪ ਸੀ, ਸਾਰੇ ਦੁੱਖ ਉਤਰ ਗਏ।
ਹਰ ਹਰ ਨਾਮ ਸਮਾਇਆ।
ਹਰ ਹਰ ਨਾਮ ਵਿੱਚ ਉਹਨਾਂ ਦਾ ਮਨ ਸਮਾ ਗਿਆ, ਮਿਲ ਗਿਆ ਹੈ।
ਜਿਨ ਹਰ ਧਿਆਇਆ ਧੁਰ ਭਾਗ ਲਿਖ ਪਾਇਆ।
ਜਿਨ੍ਹਾਂ ਜਿਨ੍ਹਾਂ ਨੇ ਹਰੀ ਨੂੰ ਧਿਆਇਆ, ਉਹਨਾਂ ਦੇ ਧੁਰੋਂ ਆਦਿ ਤੋਂ ਪਰਮੇਸ਼ਰ ਨਿਸ਼ਕਾਮ ਕਰਮਾਂ ਦੇ ਪ੍ਰੇਰੇ ਹੋਏ ਨੇ, ਮੱਥੇ ਤੇ ਭਾਗ ਲਿਖ ਕੇ ਪਾਤੇ, ਤਾਂ ਹੀ ਉਹਨਾਂ ਨੂੰ ਇਹ ਲਾਭ ਪ੍ਰਾਪਤ ਹੋਇਆ।
ਤਿਨ ਸਫਲ ਜਨਮ ਪਰਵਾਣ ਜੀਉ।
ਉਹਨਾਂ ਦਾ ਸਫਲਾ ਹੈ ਜਨਮ, ਮਨੁੱਖਾ ਜਨਮ ਧਾਰਿਆ ਹੋਇਆ ਇਸ ਲੋਕ ਵਿੱਚ, ਪਰਲੋਕ ਚੋਂ ਪ੍ਰਮਾਣ ਨੀਕ ਹਨ, ਸਫਲੇ ਹਨ ਜੀ।
ਹਰ ਹਰ ਮਨ ਭਾਇਆ ਪਰਮ ਸੁਖ ਪਾਇਆ।
ਜਿਨ੍ਹਾਂ ਦੇ ਮਨ 'ਚ ਹਰ ਹਰ ਪਰਮੇਸ਼ਰ ਦਾ ਨਾਮ ਚੰਗਾ ਲੱਗਾ ਹੈ, ਉਹਨਾਂ ਪਰਮ ਸੁਖ ਆਤਮ ਆਨੰਦ ਨੂੰ ਪਾਇਆ ਹੈ।
ਹਰ ਲਾਹਾ ਪਦ ਨਿਰਬਾਣ ਜੀਉ।
ਇਹ ਹਰੀ ਦੇ ਨਾਮ ਦਾ ਲਾਹਾ ਨਿਰਵਾਣ ਪਦਵੀ ਦੀ ਪ੍ਰਾਪਤੀ ਦਾ ਉਹਨਾਂ ਨੂੰ ਪ੍ਰਾਪਤ ਹੋਇਆ। ਇਹ ਪਿਆਰੇ ਜੀ,
ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ।
ਜਿਨ੍ਹਾਂ ਨੂੰ ਹਰੀ ਦਾ ਨਾਮ ਮਿੱਠਾ ਲੱਗਿਆ ਆਇਆ ਹੈ, ਮੀਠ ਲਗਾਨਾ ਮਿੱਠਾ ਜਾਣ ਕੇ ਗਾਉਣਾ ਕੀਤਾ ਹੈ, ਗੰਨੇ ਦੀ ਨਿਆਈ ਪਿਆਰਾ ਮਿੱਠਾ ਲੱਗਾ ਜਿਨ੍ਹਾਂ ਨੂੰ, ਜਿਨ੍ਹਾਂ ਨੂੰ ਹਰੀ ਮਿੱਠਾ ਲੱਗਿਆ ਤੇ ਗਾਉਣਾ ਕਰਦੇ ਹਨ।
ਤੇ ਜਨ ਪ੍ਰਧਾਨਾ।
ਉਹ ਪ੍ਰਧਾਨ ਮੁਖੀ ਹਨ ਸੰਸਾਰ ਦੇ ਅੰਦਰ।
ਤੇ ਊਤਮ ਹਰ ਹਰ ਲੋਕ ਜੀਉ।
ਉਹ ਸਾਰਿਆਂ ਹਰੇਕ ਲੋਕਾਂ ਵਿੱਚੋਂ, ਪਿਤਰ ਲੋਕਾਂ ਚੋਂ, ਦੇਵ ਲੋਕਾਂ ਵਿੱਚੋਂ ਅਤੇ ਗੰਧਰਵ ਲੋਕਾਂ ਵਿੱਚੋਂ, ਮਨੁੱਖ ਲੋਕਾਂ ਵਿੱਚੋਂ, ਮਾਤ ਲੋਕ ਦੇ ਲੋਕਾਂ ਚੋਂ, ਬ੍ਰਹਮ ਲੋਕ ਦੇ ਲੋਕਾਂ ਚੋਂ, ਸਾਰਿਆਂ ਲੋਕਾਂ ਚੋਂ ਉੱਤੋਂ ਹਰੀ ਦੇ ਲੋਕ ਹਨ। ਹਰੀ ਦਾ ਲੋਕ ਪ੍ਰਕਾਸ਼ ਜਿਨ੍ਹਾਂ ਨੂੰ ਪ੍ਰਾਪਤ ਹੋਇਆ ਹੈ ਪਿਆਰੇ ਜੀ।
ਹਰ ਨਾਮ ਵਡਾਈ ਹਰ ਨਾਮ ਸਖਾਈ।
ਹਰੀ ਦੇ ਨਾਮ ਦੀ ਵਡਿਆਈ ਹੈ ਭਗਤਾਂ ਨੂੰ ਅਤੇ ਹਰੀ ਦਾ ਨਾਮ ਹੀ ਸਹਾਇਤਾ ਕਰਨ ਵਾਲਾ ਹੈ ਲੋਕ ਪਰਲੋਕ ਵਿੱਚ।
ਗੁਰ ਸਬਦੀ ਹਰ ਰਸ ਭੋਗ ਜੀਉ।
ਸਤਿਗੁਰੂ ਸਾਹਿਬ ਦੇ ਸ਼ਬਦ ਦੀ ਕਮਾਈ ਕਰਨ ਵਾਲੇ ਜਿਹੜੇ ਗੁਰਸ਼ਬਦੀਏ ਹੈ, ਉਹ ਹਰੀ ਦੇ ਰਸ ਪ੍ਰੇਮ ਰਸ ਨੂੰ ਮਾਣਨਾ ਕਰਦੇ ਭੋਗਦੇ ਹਨ ਪਿਆਰੇ ਜੀ।
ਹਰ ਰਸ ਭੋਗ ਮਹਾ ਨਿਰਜੋਗ।
ਜੋ ਹਰੀ ਦੇ ਰਸ ਪ੍ਰੇਮ ਨੂੰ ਭੋਗਦੇ ਮਾਣਦੇ ਹਨ, ਹਰੀ ਰਸ ਰੂਪ ਦੇ ਆਨੰਦ ਨੂੰ ਮਾਣਦੇ ਹੈ। ਮਹਾ ਨਿਰਜੋਗ, ਉਹ ਮਹਾ ਬੜੇ ਭਾਰੀ ਨਿਰਜੋਗ, ਜੋਗ ਨਾਲ ਜੁੜਨ ਦਾ ਹੁੰਦਾ ਜੋ ਨਿਰਹਿਤ, ਉਹ ਬੰਧਨਾਂ ਦੇ ਜੁੜਨ ਤੋਂ ਰਹਿਤ ਹੈ। ਨਿਰਵਿਸ਼ੇਸ਼ ਕਰਕੇ ਮਹਾਸਰੂਪਾਨੰਦ ਜੁੜੇ ਹੋਏ ਹਨ ਨਿਰਵਿਕਲਪ ਸਮਾਧੀ ਵਿੱਚ, ਨਿਰਜੋਗ ਬੰਧਨਾਂ ਤੋਂ ਰਹਿਤ ਹਨ, ਜੁੜੇ ਹੋਏ ਨਹੀਂ ਜੰਮਣ ਮਰਨ ਚੋਂ।
ਵੱਡ ਭਾਗੀ ਹਰ ਰਸ ਪਾਇਆ।
ਵੱਡਿਆਂ ਭਾਗਾਂ ਵਾਲਿਆਂ ਹਰੀ ਦੇ ਆਤਮ ਰਸ ਨੂੰ ਪ੍ਰਾਪਤ ਕੀਤਾ ਹੈ।
ਸੇ ਧੰਨ ਵੱਡੇ ਸਤਪੁਰਖਾ ਪੂਰੇ।
ਉਹ ਧੰਨਤਾ ਦੇ ਯੋਗ ਹੈ ਇਸ ਲੋਕ 'ਚ ਅਤੇ ਵੱਡੇ ਹਨ ਪਿਤਰ ਲੋਕ ਵਿੱਚ, ਦੇਵ ਲੋਕ ਆਦਿਕਾਂ 'ਚ, ਸਤਪੁਰਖ ਪੂਰੇ ਹਨ ਬ੍ਰਹਮ ਲੋਕ ਵਿੱਚ, ਪੂਰਨ ਹਨ ਬਕੁੰਠ ਦੀਆਂ ਮੁਕਤੀਆਂ ਵਾਲਿਆਂ ਵਿੱਚੋਂ ਵੀ,
ਜਿਨ ਗੁਰਮਤਿ ਨਾਮ ਧਿਆਇਆ।
ਜਿਨ੍ਹਾਂ ਨੂੰ ਗੁਰਮਤਿ ਦੁਆਰਾ ਸੱਚੇ ਪਾਤਸ਼ਾਹ ਦੇ ਨਾਮ ਨੂੰ ਧਿਆਉਣਾ ਕੀਤਾ ਹੈ।
ਜਨ ਨਾਨਕ ਰੇਣ ਮੰਗੈ ਪਗ ਸਾਧੂ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਆ, ਉਹ ਮਹਾਰਾਜ ਦੇ ਸੰਤ ਭਗਤਾਂ ਨੂੰ ਸਵਾਸ ਸਵਾਸ ਜਿਹੜੇ Simran ਕਰਨ ਵਾਲੇ ਸ੍ਰੇਸ਼ਟ ਮਹਾਤਮਾ ਦੇ ਚਰਨਾਂ ਦੀ ਧੂੜ ਮੰਗਣਾ ਕਰੀਏ।
ਮਨ ਚੂਕਾ ਸੋਗ ਵਿਜੋਗ ਜੀਉ।
ਜਿਨ੍ਹਾਂ ਦੇ ਮਨ ਵਿੱਚੋਂ ਸੋਗ ਪਦਾਰਥਾਂ ਦੇ ਵਿਛੜਨੇ ਕਰਕੇ ਜਾਂ ਚਿੱਤ ਦਾ ਮੁਰਝਾਉਣਾ ਹੈ ਤੇ ਵਿਯੋਗ ਜਿਹੜਾ ਵਿਛੜਨਾ ਹੈ, ਇਹ ਸੋਗ ਵਿਯੋਗ ਮਰ ਕੇ ਵਿਛੜ ਜਾਣਾ, ਇਹ ਸੋਗ ਵਿਯੋਗ ਜਿਨ੍ਹਾਂ ਦੇ ਅੰਦਰੋਂ ਚੱਕਿਆ ਗਿਆ ਹੈ, ਉਹਨਾਂ ਗੁਰਮੁਖਾਂ ਦੇ ਚਰਨਾਂ ਦੀ ਧੂੜ ਜਾਚਣਾ ਕਰੀਏ, ਮੰਗਣਾ ਕਰੀਏ।
ਜਿਨ ਹਰ ਮੀਠ ਲਗਾਨਾ ਤੇ ਜਨ ਪ੍ਰਧਾਨਾ।
ਜਿਨ੍ਹਾਂ ਨੂੰ ਪਰਮੇਸ਼ਰ ਦਾ ਨਾਮ ਮਿੱਠਾ ਲੱਗਿਆ ਹੋਇਆ ਹੈ, ਉਹ ਪ੍ਰਧਾਨ ਹਨ ਲੋਕ ਪਰਲੋਕ ਵਿੱਚ ਕਾਮ ਕ੍ਰੋਧ ਨੂੰ ਜਿੱਤ ਕੇ ਮਹਾਂਪੁਰਖ ਜਨ।
ਤੇ ਊਤਮ ਹਰ ਹਰ ਲੋਕ ਜੀਉ।
ਉਹ ਹਰੇਕ ਲੋਕਾਂ ਵਿੱਚੋਂ, ਪਿਤਰ ਲੋਕਾਂ ਚੋਂ, ਦੇਵ ਲੋਕਾਂ ਵਿੱਚੋਂ ਹਰੀ ਦੇ ਲੋਕ ਉੱਤਮ ਹਨ, ਸ੍ਰੇਸ਼ਟ ਹਨ।